ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ 'ਚ। ਜਿਹੜੇ ਵੀ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ, ਘੰਟੀ ਵਾਲਾ ਬਟਨ ਪ੍ਰੈਸ ਕਰ ਲਓ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਪੈਂਦੀ ਆ। ਬਾਈ ਲਵਪ੍ਰੀਤ ਦੇ ਘਰੋਂ ਵੀਡੀਓ ਬਣਾਉਣ ਲੱਗੇ ਆ। ਦੋ ਨਮੂਨੇ ਹੀ ਆ, ਨਗੀਨਾ ਪੀਸ ਆ, ਫਾਰਮ ਵਾਲੀਆਂ ਵੱਛੀਆਂ ਬਾਈ ਕੋਲੇ। ਤੇ ਜਿਹੜੇ ਵੀ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਜਿਸ ਵੀ ਵੀਰ ਭਾਈ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ 62807 79197। ਬਾਕੀ ਵੱਛੀਆਂ ਪ੍ਰਤੀ ਆਪਾਂ ਬਾਈ ਤੋਂ ਲੈਂਦੇ ਆ ਪੂਰੀ ਡਿਟੇਲ, ਕਰਾਉਂਦੇ ਆ ਤੁਹਾਡੀ ਬਾਈ ਦੇ ਨਾਲ ਗੱਲਬਾਤ ਤੇ ਪੁੱਛਦੇ ਹਾਂ ਆਪਾਂ ਵੀ ਕਿਹੜੇ ਕਿਹੜੇ ਸੀਮਨ ਦੀਆਂ, ਕਿੰਨੀ ਇਹਨਾਂ ਦੀ ਉਮਰ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਠੀਕ ਹੈ, ਠੀਕ ਹੈ ਬਾਈ, ਵਧੀਆ।
ਤੇ ਬਾਈ ਜੀ, ਆਪਣਾ ਐਡਰੈਸ ਕਨਫਰਮ ਕਰੋ ਜੀ।
ਪਿੰਡ ਸੁਖਾਨੰਦ ਬਈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਹਾਂਜੀ, ਠੀਕ ਹੈ ਜੀ। ਤੇ ਆਪਦਾ ਨੰਬਰ ਜੀ?
98729 57848।
ਹਾਂਜੀ, ਠੀਕ।
ਨੇੜੇ ਆਪਣੇ ਸ਼ਹਿਰ ਭਗਤਾ ਭਾਈ ਕਾ ਬਰਗਾੜੀ ਤੇ ਬਾਜਾਖਾਨਾ ਬਰਨਾਲਾ ਰੋਡ ਆਪਣੇ ਤੋਂ 1.5 ਕਿਲੋਮੀਟਰ ਆ।
ਭਗਤਾ ਬਰਗਾੜੀ, 1.5 ਕਿਲੋਮੀਟਰ ਪਿੱਛੇ ਹਟਵਾਂ ਬਾਈ ਦਾ ਖੇਤਾਂ ਦੇ ਵਿੱਚ ਘਰ ਆ।
ਖੇਤਾਂ 'ਚ ਘਰ ਆ ਆਪਣਾ।
ਤੇ ਬਾਈ ਆਪਾਂ ਪਰਸੋਂ ਕੱਲ ਵੀਡੀਓ ਪਾਈ ਸੀ ਅੱਜ ਹਨਾ, ਵੱਛੀਆਂ ਦੀ ਤੇ ਦੋ ਗਾਈਆਂ ਦੀ।
ਹਾਂਜੀ ਹਾਂਜੀ
ਬਾਈ ਹੋ ਗਿਆ ਮਾਲ ਸੇਲ?
ਬਈ, ਮਾਲਕ ਦੀ ਕਿਰਪਾ ਯਾਰ।
ਠੀਕ ਹੈ, ਵਧੀਆ ਫੋਨ ਫਾਨ ਆਏ ਬਾਈ?
ਹਾਂ ਬਈ, ਪੂਰੇ ਵਧੀਆ ਰਿਸਪੌਂਸ ਮਿਲਿਆ ਭਰਾਵਾਂ ਦਾ।
ਠੀਕ ਠੀਕ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿੰਨੇ ਨਗ ਦਿਖਾਉਣੇ ਆ ਬਾਈ?
ਆਏ ਦੋ ਡਾਇਮੰਡ ਪੀਸ ਹੀ ਆ ਆਪਣੇ ਕੋਲੇ।
ਸਹੀ ਗੱਲ ਆ, ਨਗੀਨੇ ਪੀਸ ਹੀ ਆ ਬਾਈ।
ਹਾਂ,
ਬਾਈ ਆ ਜਿਹੜੀ ਪਹਿਲੇ ਨੰਬਰ ਤੇ ਬਹੁਤ ਕਬੂਤਰੀ ਐ ਕੁਕੜੀ ਵਰਗੀ ਦਿੰਦੀ ਐ, ਚਿੱਟੀ ਚਿੱਟੀ ਵੱਛੀ, ਇਹਦੀ ਕੀ ਡਿਟੇਲ ਆ, ਕਿੰਨੀ ਉਮਰ ਹੈ ਇਹਦੀ?
ਇਹ 8 ਮਹੀਨੇ ਤੇ 23 ਦਿਨਾਂ ਦੀ ਹੈ।
8 ਮਹੀਨੇ ਤੇ 23 ਦਿਨਾਂ ਦੀ ਹੈ।
ਹਾਂ,
ਠੀਕ ਹੈ ਜੀ, ਦੰਦੋਂ ਖੀਰ ਗਈ ਹੈ, ਫਿਰ ਤਾਂ ਬੱਚਾ ਹੀ ਆ।
ਗਾਰੰਟੀ ਬਈ।
ਠੀਕ ਹੈ, ਗਾਰੰਟੀ ਆ ਬਾਈ ਕਹਿੰਦਾ। ਤੇ ਬਾਈ ਇਹ ਕਿਵੇਂ ਵੀ ਚੰਗੇ ਰਿਕਾਰਡ ਦੀਆਂ ਗਾਈਆਂ ਦੀਆਂ ਵਧੀਆ?
ਵੀਰੇ ਕਹਿਣਾ ਨਹੀਂ,
ਸਹੀ ਗੱਲ ਆ ਬਾਈ, ਆਪ ਹੀ ਬੋਲਦੀਆਂ।
ਵੱਛੀਆਂ ਬੋਲਣਗੀਆਂ।
ਬਾਈ ਕਹਿੰਦਾ ਆਪਾਂ ਮੂੰਹੋਂ ਕੁਛ ਨਹੀਂ ਕਹਿਣਾ, ਜਾਨਵਰ ਆਪਣੇ ਆਪ ਹੀ ਦੱਸਣਗੇ। ਬਾਈ ਮਾੜਾ ਤੋਰੇ ਉਹਨੂੰ ਝੋਲੀ ਦਿਖਾਈਏ, ਲਿਆਓ ਬਾਹਰ ਤੋਰਾ ਤਾਰਾ ਵਿਖਾਈਏ। ਝੋਲੀ ਤਾਂ ਮਾਂ ਦੀ ਧੀ ਗੱਭਣ ਵਾਲੀ ਲਈ ਫਿਰਦੀ ਹੈ, ਜਿਵੇਂ 4-5 ਮਹੀਨੇ ਦੀ ਗੱਭਣ ਵਹਿੜ ਹੁੰਦੀ ਆ, ਇਸ ਤਰ੍ਹਾਂ ਦੀ ਥਣ ਲੇਵੇ ਦੀ ਵੱਛੀ ਆ।
ਵੀਰੇ ਆਏ ਲੱਗ ਬਈ ਯਾਰ, ਮੈਂ ਤੁਹਾਨੂੰ ਦੱਸਦਾ, ਬਾਹਲੀਆਂ ਹਨਾ ਵਡਿਆਈਆਂ ਮਾਰ ਕੇ ਪਸ਼ੂ ਵਿਕਦਾ ਨਹੀਂ ਹੁੰਦਾ।
ਸਹੀ ਗੱਲ ਆ ਜੀ,
ਇਹਦੇ ਅੰਗ ਪੈਰਾਂ ਨੇ ਤੇ ਇਹਦੀ ਕੁਆਲਿਟੀ ਨੇ ਵਿਕਣਾ।
ਸਹੀ ਗੱਲ ਆ ਬਾਈ। ਇਹਦੀ ਕੁਆਲਿਟੀ ਨੇ ਵਿਕਣਾ, ਇਹਦੇ ਮੰਨ ਕੇ ਚੱਲੋ ਵੀ ਫੇਸ ਕੁਆਲਿਟੀ ਕਰੋ ਚੈੱਕ ਪਹਿਲਾਂ, ਬਹੁਤ ਹੀ ਸੋਹਣੀ ਫੇਸ ਕੁਆਲਿਟੀ ਤੇ ਬੋਦੀ ਵਾਲੀ ਵਹਿੜ ਆ, ਨਿੱਕਾ ਨਿੱਕਾ ਗੋਲ ਕੰਨ ਹੈ। ਤੇ ਬਾਕੀ ਥਣ ਲੇਵਾ ਕਰੋ ਚੈੱਕ, ਚਾਰ ਹੀ ਥਣ ਆ, ਮੋਟੇ ਮੋਟੇ ਬੇਰਾਂ ਵਰਗੇ, ਕੋਈ ਕਹਿਣ ਦੀ ਗੱਲ ਨਹੀਂ।
ਅਗਲਾ ਕਹਿ ਜਾਂਦਾ ਵੀਰੇ ਦੇਖੋ,
ਆਹ ਦੇਖੋ ਜੀ, ਚਾਰ ਹੀ ਥਣ ਆ, ਮੋਟੇ ਮੋਟੇ ਥਣ ਆ। ਬਾਕੀ ਬਾਡੀ ਬਣਤਰ ਦੇਖੋ, ਫੇਸ ਕੁਆਲਿਟੀ ਬਹੁਤ ਪਿਆਰੀ ਆ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵਹਿੜ ਆ। ਤੇ ਹਾਂ ਜੋ ਛੋਟੀ ਬੂਥੀ ਆ, ਬਿਲਕੁਲ ਨਿੱਕੇ ਆ।
ਛੋਟੀ ਜਿਹੀ ਬੂਥੀ ਆ ਵੀਰੇ।
ਵੇਖੋ ਜੀ, ਦੇਖੋ ਐਂ ਜੀ ਕਰਦਾ ਉੱਤੇ ਇਸੇ ਦੀ ਕੈਮਰਾ ਰੱਖ ਗਏ।
ਨਾ ਪੁੱਤ ਏ, ਹੁਣ ਜੀ ਇਹ ਵੈੜਾਂ ਦਾ ਆਪਾਂ ਨੂੰ ਹਨਾ ਪੂਰਾ ਲਿਖਤੀ ਰੂਪ ਮਿਲਿਆ।
ਹਾਂਜੀ, ਠੀਕ ਹੈ ਜੀ,
ਇਹ ਆਪ ਵੈੜ ਉਹਨਾਂ ਨੇ ਖਣੀ ਦੱਸੀ ਸੀ ਵੀਰੇ, ਬਰੂਟ ਸੀਮਨ ਦੀ ਇਹ ਵੱਛੀ।
ਠੀਕ ਹੈ ਜੀ।
ਹਾਂ ਹਾਂ, ਇਹਦੀ ਮਾਂ ਸੀਗੀ ਜਿਹੜੀ ਸਟੋਕੀ ਦੀ ਸੀਗੀ।
ਸਟੋਕੀ ਦੀ ਸੀਗੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਆ ਵੇਖੋ ਖੜਨੀ ਖੁੜਨੀ ਵੱਛੀ ਦੀ।
ਬਸ ਬਾਈ ਕਹਿੰਦਾ ਵੀ ਇਹਨਾਂ ਜਿਹੜੇ ਬੱਚੇ ਤੁਹਾਨੂੰ ਅੱਜ ਦਿਖਾਉਣੇ ਆਪਾਂ ਨਗੀਨਾ ਪੀਸ ਹੀ ਤੇ ਇਹਨਾਂ ਦਾ ਰਿਕਾਰਡ ਆ ਜਿਹੜਾ ਉਹ ਲਿਖਤੀ ਤੌਰ ਤੇ ਬਾਈ ਕੋਲੇ ਹੈਗਾ।
ਇਹਦੀ ਮਦਰ ਦਾ।
ਜਿਹੜੇ ਵੀ ਭਰਾ ਨੂੰ ਕੋਈ ਚਾਹਵਾਨ ਹੋਵੇ ਵੀਰ, ਉਹ ਇਹਨਾਂ ਦਾ ਰਿਕਾਰਡ ਪ੍ਰੋਪਰ ਸਾਰਾ WhatsApp ਤੇ ਮੰਗਾ ਵੀ ਸਕਦਾ।
ਹਾਂਜੀ ਹਾਂਜੀ ਵੀਰੇ ਯਾਰ, ਚਲੋ ਮਾਲਕ ਤੋਂ ਡਰ ਕੇ ਗੱਲ ਕਰਦੇ ਆ।
ਹਾਂਜੀ।
ਆਪਾਂ ਤੇਰੇ ਸਾਹਮਣੇ 300-400 ਵੱਛੀ ਵੇਚਤੀ ਹੋਊ ਆ ਸੀਜ਼ਨ।
ਸਹੀ ਗੱਲ ਆ ਬਾਈ, ਹਾਂ।
ਪਰ ਅੱਜ ਬਾਈ ਰੂਹ ਖੁਸ਼ ਕਰਨ ਵਾਲੇ।
ਸਹੀ ਗੱਲ ਆ ਬਾਈ, ਜਾਨਵਰ ਆਪ ਹੀ ਦੱਸਦੇ ਆ। ਫੇਸ ਕੁਆਲਿਟੀ ਦੁਬਾਰਾ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵਹਿੜ ਆ। ਤੇ ਫਿਰ ਹਾਂਜੀ, ਥੱਲਾ ਥੁੱਲਾ ਤਾਂ ਐਨ ਗੱਲਾਂ ਹੀ ਕਾਹਦੀਆਂ ਬਾਈ, ਬਾ ਕਮਾਲ ਵੱਛੀ ਆ। ਪਿੱਠ ਪੁੜਾ ਦੇਖੋ ਜੀ, ਬਹੁਤ ਖੁੱਲੇ ਹੱਡ ਪੈਰਾਂ ਦੀ ਆ, ਚੰਗੀ ਵਹਿੜ ਬਣੂਗੀ। ਮੰਨ ਕੇ ਚੱਲੋ ਵੀ ਇਹਨੇ ਇੱਕ ਦੋ ਗੱਟੇ ਫੀਡ ਦੇ ਖਾ ਕੇ ਤੇ ਵੱਛੀ ਨੇ ਸੀਮਨ ਲੈ ਲੈਣਾ। ਬਹੁਤ ਚੰਗੇ ਬੋਡੀ weight ਦੀ ਆ।
ਕਹਿ ਦਈਏ ਮੇਲਿਆਂ 'ਚ ਖੜਨ ਵਾਲੀ ਵੱਛੀ ਤਿਆਰ।
ਸਹੀ ਗੱਲ ਆ ਬਾਈ, ਕੋਈ ਭਰਾ ਰੂਹ ਨਾਲ, ਜਿਵੇਂ ਕਿਸੇ ਵੀਰ ਨੇ ਰੂਹ ਨਾਲ ਇਦੂੰ ਪਹਿਲਾਂ ਤਿਆਰ ਕਰੀ ਆ, ਇਦੂੰ ਬਾਅਦ ਵੀ ਕੋਈ ਭਰਾ ਰੂਹ ਦੇ ਨਾਲ ਹੀ ਇਹਨੂੰ ਸਾਂਭੇ ਤੇ ਇਹਨੇ ਚੰਗੀ ਵਧੀਆ ਚੋਟੀ ਦੀ ਗਾਂ ਬਣਨਾ ਬਾਈ, ਲੱਖੋਂ ਬਾਹਰ, ਸਵਾ ਲੱਖੋਂ ਬਾਹਰ ਬਣਨਾ।
ਯਾਰ ਮਾਲਕ ਤੋਂ ਡਰ ਕੇ ਗੱਲ ਕਰਦੇ ਆ, ਅੱਜ ਦੇ ਟਾਈਮ ਤੇ ਆਪਾਂ ਦੇਖਦੇ ਆ ਵਾਈਟ ਕਲਰ ਦੀ ਜਿਹੜੀ ਗਾਂ।
ਸਹੀ ਗੱਲ ਆ, ਇਸ ਰੰਗ ਦੀ ਤਾਂ ਡਿਮਾਂਡ ਹੀ ਜ਼ਿਆਦੇ ਆ ਬਾਈ ਯਾਰ।
2 ਲੱਖ ਦੀ ਵਹਿੜ ਬਣ ਗਈ।
ਸਹੀ ਗੱਲ ਆ ਬਾਈ, ਇਹ ਤਾਂ ਹੈ।
ਆਹ ਵੇਖੋ ਵੀਰੇ।
ਲੈ ਚੱਲੋ, ਸਹੀ ਗੱਲ ਆ ਬਾਈ, ਬਹੁਤ ਵਧੀਆ ਤੇ ਪਿੱਠ ਪੁੜਾ ਬਹੁਤ ਚੰਗਾ, ਖੁੱਲੇ ਹੱਡ ਪੈਰਾਂ ਦੀ ਆ, ਚੰਗੀ ਗਾਂ ਬਣੂਗੀ। ਤੇ ਝੋਲੀ ਝਾਲੀ ਤੱਕ ਕਾਹਦੀਆਂ ਗੱਲਾਂ ਹੀ ਆ, ਵਾਰ-ਵਾਰ ਉਸੇ ਹੀ ਜਾਂਦਾ ਕੈਮਰਾ।
ਫਾਰਮ ਚੋਂ ਲਈ ਸੀ ਹਨਾ।
ਹਾਂਜੀ।
ਜੋੜੀ ਇਕੱਠੀ ਲਈ ਸੀ।
ਹਾਂਜੀ।
ਤੇ ਆਪਾਂ ਤੋਂ ਉੱਥੇ ਵੀਰ ਮੰਗਦੇ ਸੀਗੇ।
ਠੀਕ ਹੈ ਜੀ।
ਮੈਨੂੰ ਐਂ ਸੀ ਯਾਰ
ਵੀ ਆਪਾਂ ਸਾਰੇ ਭਰਾਵਾਂ ਨੂੰ ਵਿਖਾਉਣੀਆਂ ਹੈ ਨਾ, ਵੀ ਚਲੋ ਲੈਣੀ ਤਾਂ ਵਿੱਚੋਂ ਮੰਨ ਕੇ ਚੱਲ ਜਦੋਂ ਵੀਡੀਓ ਪੈਗੀ ਕਿਸੇ ਇੱਕ ਵੀਰ ਨੇ ਲੈਣੀਆਂ, ਪਰ ਜੇ ਰੂਹ ਆ ਜਿਹੜੀ ਉਹ ਕਿਸੇ ਹਜ਼ਾਰਾਂ ਭਰਾਵਾਂ ਦੀ ਖੁਸ਼ ਕਰਨੀ ਇਹਨਾਂ ਨੇ। ਸਹੀ ਗੱਲ ਆ।
ਇੱਕ ਹੁਣ ਤੈਨੂੰ ਪਤਾ ਇਹੋ ਜਿਹੇ ਬੱਚੇ ਦੇ ਲੋਕ 40 40, 35 35 ਮੰਗੀ ਜਾਂਦੇ ਆ।
ਸਹੀ ਗੱਲ ਆ ਬਾਈ।
ਤੇ ਆਪਾਂ ਜੋੜੀ ਦਾ ਲੋ ਰੇਟ ਦਿਖਾਉਣਾ ਸੀ ਬਈ ਆਪਣੀਆਂ ਕਹਿਣ।
ਸਹੀ ਗੱਲ ਆ, ਆਪਾਂ ਰੇਟ ਵੀ ਕੋਈ ਜਾਇਜ਼ ਕਰਨਾ ਜੋੜੀ ਦਾ। ਤੇ ਬਾਈ ਕਹਿੰਦਾ ਬਾਕੀ ਜਿਹੜੀ ਇਉਂ ਗੱਲ ਆ ਵੀ ਵਿਕ ਤਾਂ ਮੰਨ ਕੇ ਚਲੋ ਲੈਣੀ ਤੇ ਇੱਕ ਦੋ ਭਰਾਵਾਂ ਨੇ, ਕਿਸੇ ਨੇ ਵੀ ਇੱਕ ਦੇ ਘਰੇ ਹੀ ਜਾਣੀਆਂ, ਜਿਹਦੇ ਘਰੇ ਤਾਂ ਦਾਣਾ ਪਾਣੀ ਆ। ਪਰ ਆਪਾਂ ਸਾਰੇ ਭਰਾਵਾਂ ਦੀ ਡਿਮਾਂਡ ਸੀ ਤੇ ਸ਼ੌਂਕ ਦਾ ਵੀਡੀਓ ਵੀ ਆ ਇਹ, ਵੀ ਕਿਸੇ ਭਰਾ ਦਾ, ਵੀਰ ਦਾ ਸ਼ੌਂਕ ਪੂਰਾ ਹੁੰਦਾ ਦੇਖ ਕੇ ਐਡੀਆਂ ਸੋਹਣੀਆਂ ਵੱਛੀਆਂ ਤੇ ਰੂਹ ਰੱਜਦੀ ਆ ਬਾਈ, ਖੁਸ਼ ਹੁੰਦੀ ਆ ਰੂਹ ਵੱਛੀਆਂ ਵੇਖ ਕੇ।
ਚਾਰ ਘਰ ਜੋੜਨ ਵਾਲੀ।
ਸਹੀ ਗੱਲ ਆ ਬਾਈ। ਬਾਕੀ ਵੱਛੀ ਦੀ ਖੜਨੀ ਖੁੜਨੀ ਤਾਂ ਕਿਆ ਬਾਤਾਂ ਹੀ ਆ, ਜਿਵੇਂ ਮੇਲਿਆਂ 'ਚ ਖੜਨ ਵਾਲੇ ਪਸ਼ੂ ਹੁੰਦੇ ਆ ਉਸ ਤਰ੍ਹਾਂ ਦੀ ਆ। ਤੇ ਝੋਲੀ ਤਾਂ ਗੱਲਾਂ ਹੀ ਕਾਹਦੀਆਂ, ਚਾਰ ਹੀ ਥਣ ਆ, ਮੋਟੇ ਮੋਟੇ ਥਣ ਆ। ਤੇ ਪਿੱਠ ਪੁੜੇ ਦੀ ਬਣਾਵਟ ਬਹੁਤ ਸੋਹਣੀ ਆ ਤੇ ਖੜਨੀ ਖੁੜਨੀ ਵੱਛੀ ਦੀ ਤੇ ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵਹਿੜ ਆ। ਲੈ ਚੱਲੋ ਬਾਈ। ਦੇਖੋ ਜੀ, ਬਹੁਤ ਸੋਹਣੀ ਆ ਵੱਛੀ ਬਾਈ। ਸਹੀ ਗੱਲ ਆ ਵੀ ਜਿੰਨਾ ਵੀ ਆਪਾਂ ਭਾਵੇਂ 15 ਮਿੰਟਾਂ ਦੀ ਵੀਡੀਓ ਬਣਾ ਲਈਏ ਇਸੇ ਤੇ, ਉਹ ਵੀ ਥੋੜੀ ਆ ਅੱਜ ਦੀ ਮੰਨ ਕੇ ਚੱਲੋ ਵੀਡੀਓ ਜਿਹੜੀ।
ਡਰ ਕੇ ਗੱਲ ਕਰਦੇ ਆ ਵੀਰੇ, ਅੱਜ ਆਪਾਂ ਚੀਜ਼ਾਂ ਦਿਖਾਉਣੀਆਂ।
ਸਹੀ ਗੱਲ ਆ ਬਾਈ, ਨਗੀਨੇ ਹੀ ਆ, ਬਹੁਤ ਸੋਹਣੀ ਵੱਛੀ ਆ ਬਾਈ, ਚੰਗੀ ਆ। ਬਾਈ ਕਹਿੰਦਾ ਵੀ ਮੰਨ ਕੇ 8.5 ਕਿੰਨੇ, 8 ਮਹੀਨੇ ਤੇ 3 ਦਿਨਾਂ ਦੀ ਵੱਛੀ ਦੀ ਉਮਰ ਆ, ਖੀਰਾ ਬੱਚਾ ਹੀ ਆ ਹਜੇ। ਤੇ ਬਾਕੀ ਲੂਈ ਵੀ ਇਹਦੀ ਤਾਂ ਦੁੱਧ ਵਾਲੀ ਆ ਹਜੇ ਦੱਸਦੀ। ਤੇ ਬਾਕੀ ਹਾਂਜੀ, ਬਾਕੀ ਜਿਹੜਾ ਰਿਕਾਰਡ ਆ ਉਹ ਲਿਖਤੀ ਤੌਰ ਤੇ ਬਾਈ ਕਹਿੰਦਾ ਆਪਾਂ ਦੇ ਦਾਂਗੇ, ਜਿਹੜੇ ਵੀ ਭਰਾ ਮਰਜ਼ੀ ਹਾਂ ਫੋਨ ਲਾ ਕੇ ਬਾਈ ਨੂੰ ਪੁੱਛ ਸਕਦਾ।
ਵੀਰੇ ਆਪਣੇ ਲਿਖਤੀ ਰੂਪ ਚ। ਵੀਰੇ ਚਲੋ ਠੀਕ ਆ ਹਨਾ, ਗੱਲਾਂ ਜਿੰਨੀਆਂ ਕਰ ਲਓ ਉਨੀਆਂ ਥੋੜੀਆਂ। ਆ ਵੇਖੀ ਵੀਰੇ ਪਸਲੀਆਂ ਦੇ।
ਸਹੀ ਗੱਲ ਆ ਬਾਈ, ਹਾਂ, ਪੂਰੇ ਐਨ ਵਧੀਆ ਰਿਕਾਰਡ ਤੇ ਚੰਗੇ ਸਰੀਰ ਦੀ ਬਣਤਰ ਵਾਲੀਆਂ ਵੱਛੀਆਂ ਤੇ ਨਾੜ ਨੂੜ ਪੇਟੇ ਵਾਲੀ ਆ ਬਾਈ।
ਆ ਦੇਖੋ ਵੀਰੇ, ਨਾੜ ਵੀ ਦੁੱਧ ਵਾਲੀ।
ਪੇਟ ਵਾਲੀ ਆ, ਮੰਨ ਕੇ ਚੱਲੋ ਵੀ ਖਾਧਾ ਪੀਤਾ ਜਿੰਨਾ ਮਰਜ਼ੀ ਪਾਈ ਆ, ਹਜਮ ਕਰਨ ਵਾਲੀ ਵਹਿੜ ਆ।
ਕਈ ਵਾਰੀ ਕੋਈ ਬੰਦਾ ਕਹਿੰਦਾ ਯਾਰ ਬਈ ਇਹ ਉਹੀ ਕਿਤੇ ਕਹੀ ਜਾਂਦੇ ਦੰਦੋਂ ਖੀਰੀ ਨਾ ਹੋਵੇ।
ਹਾਂਜੀ।
ਆਹ ਦੇਖੋ ਆ ਕੇ ਕੋਲੇ।
ਸਹੀ ਗੱਲ ਆ ਬਾਈ।
ਕਰਾਓ ਚੈੱਕ ਵੀਰੇ।
ਬਾਈ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਬਾਈ ਕਹਿੰਦਾ ਵੀ ਆਪਾਂ ਕੋਈ ਨਾ ਝੂਠ ਰੱਖਣਾ, ਨਾ ਓਹਲਾ ਮਾਰਨਾ ਕਿਸੇ ਗੱਲ 'ਚ ਵੀ ਭਾਈ ਆਪਾਂ, ਹਾਂ, ਜਿਹੜੀ ਵੀ ਗੱਲ ਹੈਗੀ ਆ ਬਾਈ ਕਹਿੰਦਾ ਉਹ ਅੱਜ ਵੀ ਆਪਣੀ ਉਹੀ ਹੋਊਗੀ ਤੇ ਕੱਲ ਨੂੰ ਕੋਈ ਘਰੇ ਆ ਕੇ ਵੇਂਹਦਾ ਉਦੋਂ ਵੀ ਉਹੀ ਹੋਊਗੀ ਗੱਲ।
ਹੈਂ? ਆਪਾਂ ਯਾਰ ਦਮ ਮਾਰ ਕੇ ਪਸ਼ੂ ਨਹੀਂ ਦੇਣਾ। ਹਾਂ ਹਾਂ, ਹੁਣ ਆਪਾਂ ਚਾਰ ਵੱਛੀਆਂ ਵੀਰੇ ਆਨਲਾਈਨ ਭੇਜੀਆਂ, ਰਾਹ 'ਚ ਜਾਈ ਜਾਂਦੀਆਂ ਹਰਿਆਣੇ ਦੇ ਬਾਰਡਰ ਤੇ, ਗੱਡੀ ਵਾਲਾ ਗਿਆ ਵਾ ਛੱਡਣ, ਤੁਹਾਡੇ ਚੈਨਲ ਤੇ ਵੇਚੀਆਂ।
ਹਾਂ, ਸਹੀ, ਠੀਕ ਹੈ ਜੀ। ਠੀਕ ਆ, ਆਪਣੇ ਚੈਨਲ ਤੇ ਵਿਕੀਆਂ ਬਾਈ।
ਹਾਂ ਹਾਂ ਬਈ, ਤਾਂਹੀਓ ਵੀਰੇ ਯਾਰ ਮੇਰੀ ਗੱਲ ਸੁਣੋ, ਬੰਦਾ ਇੱਕ ਰਾਂ ਸਾਦਾ, ਦੋ ਰਾਂ ਸਾਦਾ, ਜੇ ਆਪਣਾ ਮਾਲ ਵੇਚਦਾ ਤਾਂਹੀਓ ਆਪਣੇ ਤੁਹਾਡੇ ਚੈਨਲ ਤੇ।
ਠੀਕ ਹੈ ਬਾਈ। ਨਹੀਂ ਨਹੀਂ, ਸਹੀ ਹੈ ਬਾਈ, ਸਹੀ ਗੱਲ ਹੈ ਜੀ। ਹਾਂਜੀ, ਸਹੀ ਗੱਲ ਆ। ਆਪਣੀ ਤੁਹਾਡੇ ਘਰੋਂ ਹੀ ਮੰਨ ਕੇ ਚੱਲੋ ਘੱਟੋ ਘੱਟ 20 ਵੀਡੀਓ ਪਾ ਤੀਆਂ ਆਪਾਂ ਤੇ ਸਾਰੀਆਂ ਵੀਡੀਓ ਤੇ ਮੰਨ ਕੇ ਚੱਲੋ ਬਾਈ ਨੂੰ ਵਧੀਆ ਰਿਸਪੌਂਸ ਮਿਲਦਾ।
ਹਾਂ ਹਾਂ, ਪਰਮਾਤਮਾ ਦੇ ਡਰ ਕੇ ਗੱਲ ਕਰਦੇ ਆ ਵੀਰੇ, ਤੇ ਬਈ ਆਪਣਾ ਤੁਹਾਡੇ ਚੈਨਲ ਤੇ ਪੂਰਾ ਵਧੀਆ ਮਾਲ ਵੇਚਦਾ, ਐ ਨਹੀਂ ਹੁੰਦਾ ਇਕੱਲਾ ਸਬਸਕ੍ਰਾਈਬਰਾਂ ਨਾਲ ਨਹੀਂ ਚੈਨਲ ਚੱਲਦਾ ਹੁੰਦਾ ਹੈ, ਤੇ ਆਪਣੇ ਭਾਅ ਨੇ ਤੇ ਵਿਊਆਂ ਨੇ ਮਾਲ ਵੇਚਣਾ।
ਹਾਂਜੀ, ਸਹੀ ਗੱਲ ਆ ਬਾਈ, ਇਹ ਤਾਂ ਹੈ, ਸਹੀ ਗੱਲ ਆ, ਇਹ ਤਾਂ ਹੈ। ਭਾਅ ਵਿਕਦਾ ਬਾਈ, ਚੀਜ਼ ਵਿਕਦੀ ਹੈ, ਕੁਆਲਿਟੀ ਵਿਕਦੀ ਹੈ।
ਹਾਂ
ਜੇ ਤੇਰੀ ਵੀ ਮੰਨ ਕੇ ਚੱਲੋ ਚੰਗੀ ਕੁਆਲਿਟੀ ਹੈ, ਚੰਗੇ ਨਗ ਆ ਤੇਰੇ ਕੋਲੇ ਵਧੀਆ, ਤਾਂ ਫਿਰ ਕਸਟਮਰ ਵੀ ਮੰਨ ਕੇ ਚੱਲੋ ਵੀ ਉੱਥੇ ਹੀ ਆਉਂਦਾ ਬਾਈ।
ਹਾਂ, ਹੁਣ ਵੀਰੇ ਆਹ ਵੱਛੀ ਆ, ਇਹਦਾ ਜੇ ਹੁਣ ਮੈਂ ਆਖਾਂ ਬਈ ਮੈਂ 35 ਲੈਣਾ, 30 ਲੈਣਾ ਹਨਾ, ਤੇ ਬਈ ਆਟੋਮੈਟਿਕ ਨਹੀਂ ਵਿਕਣੀ, ਭਾਵੇਂ ਮੈਂ ਆ 5000 10,000 ਦੇ ਕੇ ਵੀਡੀਓ ਪਵਾ ਲਾ ਹੈ, ਤੇ ਪਰ ਇਹ ਵੀਰੇ ਆਪਣੀ ਮਾਲ ਮੁੱਲ ਹੀ ਵਿਕਣੀ ਹੈ, ਜਿਹੜੇ ਮਰਜ਼ੀ ਚੈਨਲ ਤੇ ਪਵਾ ਹੈ।
ਹਾਂਜੀ, ਸਹੀ ਸਹੀ ਗੱਲ ਆ ਬਾਈ, ਸਹੀ ਗੱਲ ਆ, ਇਹ ਤਾਂ ਮਾਲ ਮੁੱਲ ਵਿਕਣੀ ਆ ਬਾਈ, ਬਾਕੀ ਚੀਜ਼ ਵਿਕਦੀ ਆ ਪੂਰੀ ਐ ਕੁਕੜੀ ਵਰਗੀ ਆ ਵੱਛੀ, ਚਿੱਟੀ ਐਨ ਅੰਡੇ ਵਰਗੀ, ਕਿਸੇ ਪਾਸਿਓਂ ਵੀ ਨੀ ਵੱਛੀ ਖੁੰਝੀ।
ਹਾਂ
ਤੇ ਝੋਲੀ ਝਾਲੀ ਤਾਂ ਕਿਆ ਬਾਤਾਂ ਹੀ ਆ, ਤੋਰਾ ਤਾਰਾ ਵਧੀਆ ਇੱਕ ਨੰਬਰ ਤੇ ਫੇਸ ਕੁਆਲਿਟੀ ਬਹੁਤ ਪਿਆਰੀ ਆ। ਥਣ ਥੁਣ ਤਾਂ ਗੱਲਾਂ ਹੀ ਕਾਹਦੀਆਂ, ਚਾਰ ਥਣ ਆ, ਮੋਟੇ ਮੋਟੇ ਬੇਰਾਂ ਵਰਗੇ ਥਣ ਆ, ਕੱਲਾ ਕੱਲਾ ਨਿਖੜਵਾਂ, ਸੋਹਣੀ ਬਣਾਵਟ ਦੀ ਵਹਿੜ ਆ, ਚੰਗੀ ਗਾਂ ਹੋਊਗੀ ਤਿਆਰ। ਤੇ ਬਾਈ ਜਿਹੜਾ ਆਪਾਂ ਰੇਟ ਇਹਨਾਂ ਦਾ ਜੋੜੇ ਦਾ ਕਰਨਾ ਕਿ ਕੱਲੀ ਕੱਲੀ ਦਾ?
ਜੋੜੀ ਦਾ ਕਰਾਂਗੇ ਬਈ, ਜੋੜੀ ਲਈ ਆ, ਜੇ ਕੋਈ ਜੋੜੀ ਲਊ ਹਨਾ ਤੇ ਫੇਰ ਮਾਨਤਾਨ ਵੱਧ ਹੋ ਜੂ, ਨਹੀਂ ਤੈਨੂੰ ਪਤਾ ਵੀਰੇ ਯਾਰ ਕੱਲੀ ਵੱਛੀ ਵੱਧ ਮੰਗਦੀ ਐ, ਇਹ ਥੋੜੀ ਜਿਹੀ ਘੱਟ ਮੰਗਦੀ ਹੈ।
ਜੋੜੀ ਦਾ ਕਰਾਂ, ਠੀਕ ਹੈ ਜੀ, ਠੀਕ ਹੈ ਜੀ। ਹਾਂ, ਸਹੀ ਗੱਲ ਆ, ਫਿਰ ਕੱਲੇ ਕੱਲੇ ਨਗ ਦਾ ਉਸ ਤਰ੍ਹਾਂ ਦਾ। ਜਿਹੜੀ ਬਾਈ 2 ਨੰਬਰ ਤੇ ਵੱਛੀ, ਇਹਦੀ ਉਮਰ ਦੱਸੋ ਪਹਿਲਾਂ।
ਇਹ ਵੀਰੇ ਉਮਰ ਹੈਗੀ ਜੀ 7 ਮਹੀਨੇ ਤੇ 15 ਦਿਨਾਂ ਦੀ।
7 ਮਹੀਨੇ ਤੇ 15 ਦਿਨਾਂ ਦਾ ਬੱਚਾ ਜੀ। ਦੇਖੋ ਵੱਛੀ ਦੀ ਇਹਦੀ ਵੀ ਕੁਆਲਿਟੀ ਬਹੁਤ ਜ਼ਿਆਦਾ, ਆਪਾਂ ਤੁਹਾਨੂੰ ਬਾਹਰ ਲਿਜਾ ਕੇ ਦਿਖਾਉਂਦੇ ਹਾਂ।
ਹਾਂਜੀ,
ਦਿਖਾਓ ਤੋਰਾ ਤਾਰਾ ਜੀ, ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਹੈ, ਬੋਦੀ ਵਾਲੀ ਵੱਛੀ ਹੈ, ਬਹੁਤ ਪਿਆਰੀ ਫੇਸ ਦੀ ਹੈ।
ਦੇਖੋ ਵੀਰੇ ਕੁਆਲਿਟੀ, ਫੇਸ ਫੂਸ ਦਿਖਾ ਦਿਓ। ਹਾਂ
ਤੇ ਕਲਰ ਕੁਲਰ ਤਾਂ ਇਹਦਾ ਵੀ ਵਾਈਟ ਕਲਰ ਦੀ ਹੈ, ਕੁਕੜੀ ਵਰਗੀ ਚਿੱਟੀ ਇਹ ਪਈ ਹੈ। ਪਿੱਠ ਪੁੜੇ ਦੀ ਬਣਾਵਟ ਬਹੁਤ ਸੋਹਣੀ ਹੈ। ਦੇਖੋ ਜੀ ਵੱਛੀ ਦੀ ਇਹਦੀ ਵੀ ਖੜਨੀ ਖੁੜਨੀ ਤੇ ਵੱਛੀ ਦੀ ਸਰੀਰ ਦੀ ਬਾਡੀ ਬਣਤਰ ਦੇਖੋ, ਸੋਹਣਾ weight ਹੈ, ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਨਿੱਕਾ ਕੰਨ, ਗੋਲ ਬੋਦੀ ਵਾਲੀ ਵੱਛੀ ਹੈ। ਤੇ ਥਣ ਇਹਦੇ ਵੀ ਬਾਈ ਚਾਰ,
ਇਹਦੇ ਮਾੜੀ ਜਿਹੀ ਫੋਟ ਆ ਵੀਰੇ, ਰਬੜ ਚੜਾਤੀ ਉਹ।
ਠੀਕ ਹੈ, ਰਬੜ ਚੜਾਤੀ। ਬਾਈ ਕਹਿੰਦਾ ਵੀ ਨਿੱਕੀ ਜੀ ਮਾੜਿਆ ਜਿਹੀ ਫੋਟ ਆ, ਨਿਸ਼ਾਨੀ ਜੀ, ਤੇ ਦੱਸਣਾ ਫਰਜ਼ ਆ ਬਾਈ ਕਹਿੰਦਾ।
ਹਾਂ ਹਾਂ, ਦੱਸਣਾ ਫਰਜ਼ ਆ ਵੀਰੇ ਆਪਣਾ।
ਤੇ ਬਾਕੀ ਦੂਜੇ ਚਾਰ ਹੀ ਥਣ ਆ ਮੋਟੇ ਮੋਟੇ, ਦੇਖੋ ਜੀ।
ਦੇਖੋ ਜੀ।
ਬਾਕੀ ਉਹ ਤਾਂ ਬਾਈ ਵਿਚਾਲੇ ਜੇ ਆ ਤੇ ਉਹਦਾ ਕੋਈ ਏਡਾ ਵੱਟਾ ਵੀ ਨਹੀਂ, ਨਾ ਹੀ ਉਹਨੇ ਚੱਲਣਾ ਹੁੰਦਾ।
ਹਾਂ, ਪਤਾ ਕੀ ਚੱਕਰ ਆ ਵੀਰੇ ਯਾਰ, ਹੁਣ ਆਪਾਂ ਤਾਂ ਲੋਕ ਵਿਸ਼ਵਾਸ ਤੇ ਤੇ ਆਪਣੇ ਭਰੋਸੇ ਤੇ ਮੰਗਾਉਂਦੇ ਆ, ਇੰਨੇ ਇੰਨੇ ਪੈਸੇ ਵੀ ਪਾਉਂਦੇ ਆ ਹਨਾ, ਤੇ ਆਪਾਂ ਨੂੰ ਪਰ ਦੱਸਣਾ ਫਰਜ਼ ਆ।
ਸਹੀ ਗੱਲ ਆ ਬਾਈ, ਸਹੀ ਗੱਲ ਆ, ਸਹੀ ਗੱਲ ਆ। ਵਿਸ਼ਵਾਸ ਵੀ ਸਭ ਤੋਂ ਵੱਡੀ ਚੀਜ਼ ਆ। ਹਾਂ, ਜਿਹੜੀ ਵੀ ਗੱਲ ਹੈਗੀ ਆ ਬਾਈ ਕਹਿੰਦਾ ਵੀ ਆਪਾਂ ਦੱਸਾਂਗੇ। ਤੇ ਨਿੱਕੀ ਜਿਹੀ ਫੋਟ ਆ, ਉਹਦੇ ਤੇ ਰਬੜ ਚੜਾਤੀ ਬਾਈ ਕਹਿੰਦਾ, ਕੋਈ ਉਹਦੀ ਨਾ ਚੱਲਣ ਦੀ ਗੱਲ ਆ।
ਇਹ ਦੇਖੋ ਇਹਨਾਂ ਨਾ ਥੋੜਾ ਜਿਹਾ ਬਈ ਧਲਿਆਰੇ ਆਪਾਂ ਪਾਈ ਕਰਕੇ ਹਨਾ, ਥੋੜਾ ਤੁਰਨ ਦਾ ਘੱਟ ਚੱਜ ਆ ਇਹਨਾਂ ਨੂੰ।
ਹਾਂ, ਔਲ ਕਰ ਦਿਆਂ। ਸਹੀ ਗੱਲ ਆ, ਇਹਨਾਂ ਦੇ ਧਲਿਆਰੀ ਮੈਂ ਕਹਿੰਦਾ ਤੁਸੀਂ ਪਾਏ ਹੋਣੇ ਆ ਬਾਈ, ਹਨਾ?
ਹਾਂ ਹਾਂਜੀ ਹਾਂਜੀ ਹਾਂ।
ਸਹੀ ਗੱਲ ਆ। ਫੇਸ ਕੁਆਲਿਟੀ ਕਰੋ ਚੈੱਕ ਦੁਬਾਰਾ, ਨਿੱਕਾ ਕੰਨ ਹੈ, ਗੋਲ ਬੋਦੀ ਵਾਲੀ ਵੱਛੀ ਹੈ।
ਹੂੰ
ਬਾਕੀ ਬਾਡੀ ਬਣਤਰ ਬਹੁਤ ਸੋਹਣੀ ਹੈ, ਖੁੱਲੇ ਹੱਡ ਪੈਰਾਂ ਦੀ ਹੈ, ਵੱਡੇ ਵਧੀਆ ਕੱਦ ਕਾਠ ਵਾਲੀ ਵੱਛੀ ਬਣੂਗੀ।
ਹਾਂਜੀ, ਇਹ ਨਾ ਥੋੜੀ ਵੀਰੇ ਅਗਲਾ ਕਹਿੰਦਾ ਸ਼ਾਈਨਿੰਗ ਨਹੀਂ ਦਿੰਦੀ ਹਨਾ, ਇਹ ਨਾ ਥੋੜੀ ਗਿੱਲੀ ਆ, ਤੁਹਾਨੂੰ ਦਿਸੀ ਜਾਂਦੀ ਹੋਊ।
ਹਾਂਜੀ, ਬਾਈ ਨੇ ਨਵਾਈਆਂ ਸਾਡੇ ਆਏ ਤੋਂ ਵੀ ਜਾਣੀ ਕਿ ਬਾਈ ਨਵਾ ਕੇ ਹਟਾਈ ਸੀ ਹਜੇ।
ਹਾਂ ਹਾਂ, ਮੈਂ
ਹਾਂ, ਉਹ ਤਾਂ ਪਿੰਡਾ ਹੀ ਪਸ਼ੂ ਦਾ ਦੱਸ ਦਿੰਦਾ ਵੀ ਗਿੱਲਾ ਸੁੱਕਾ। ਤੇ ਬਾਕੀ ਬਣਾਵਟ ਸਰੀਰ ਦੀ ਬਹੁਤ ਸੋਹਣੀ ਆ, ਚੰਗੀਆਂ ਵਹਿੜਾਂ ਤਿਆਰ ਹੋਣਗੀਆਂ। ਦੋ ਦੋ ਗੱਟੇ ਮੰਨ ਕੇ ਚੱਲੋ ਇਹਨਾਂ ਨੂੰ ਪਾ ਤੇ, ਤੇ ਚੰਗੀਆਂ ਗਾਈਆਂ ਬਣਨਗੀਆਂ ਬਾਈ।
ਇਹੀ ਵਹਿੜਾਂ ਹੁਣ ਯਾਰ ਮੇਲਿਆਂ 'ਚ ਖੜੀਆਂ ਹੋਣ ਵਾਲੀਆਂ।
ਸਹੀ ਗੱਲ ਆ ਬਾਈ, ਵੱਛੀ ਦੀ ਖੜਨੀ ਖੁੜਨੀ ਤਾਂ ਕਿਆ ਬਾਤਾਂ ਹੀ ਆ। ਬਾਕੀ ਬਰੀਕ ਆ ਵੱਛੀ ਜਿੰਨੀ ਵੀ ਹੈਗੀ ਆ, ਚੰਗੀ ਗਾਂ ਬਣੂਗੀ, ਬਹੁਤ ਸੋਹਣੀ ਵਹਿੜ ਤਿਆਰ ਹੋਊਗੀ। ਤੇ ਬਾਕੀ ਬਾਡੀ ਬਣਤਰ ਖੁੱਲੇ ਪਿੱਠ ਪੁੜੇ ਦੀ ਆ, ਬਣਾਵਟ ਬਹੁਤ ਸੋਹਣੀ ਆ। ਦੇਖੋ ਜੀ, ਦੂਰੋਂ ਦੇਖੋ, ਐਨ ਵਧੀਆ ਲੰਬੀ ਵੇਲ ਆ ਤੇ ਚੰਗੀ ਵਹਿੜ ਤਿਆਰ ਹੋਊਗੀ ਇਹ।
ਬਾਕੀ ਪਿੱਠ ਪੁੱਠ ਪੁੜਾ ਵੀਰੇ।
ਬਹੁਤ ਸੋਹਣੀ ਬਾਈ ਪਿੱਠ ਪੁੜੇ ਦੀ, ਖੁੱਲੇ ਹੱਡ ਪੈਰਾਂ ਦੀ ਆ। ਪਸਲੀਆਂ ਇਹਦੀਆਂ ਵੀ ਬਾਈ ਕਹਿੰਦਾ ਹੋਵੇ ਤਿੰਨ। ਤੇ ਇਹਦਾ ਵੀ ਰਿਕਾਰਡ ਬਾਈ ਲਿਖਤੀ ਤੌਰ ਤੇ ਮਿਲੂਗਾ?
ਵੀਰੇ, ਵੀਡੀਓ ਤੇ ਆਪਾਂ ਨਾ ਫੋਨ ਤੇ ਜੇ ਕੋਈ ਮੰਗੂਗਾ, ਉਹ ਭਰਾ ਨੂੰ ਦੇ ਦਾਂਗੇ।
ਠੀਕ ਹੈ ਜੀ। ਜੇ ਕੋਈ ਵੀ ਵੀਰ ਬਾਈ ਕਹਿੰਦਾ ਵੀ ਆਪਣੇ ਤੋਂ ਇਹਦਾ ਰਿਕਾਰਡ ਮੰਗੂਗਾ, WhatsApp ਤੇ ਆਪਾਂ ਉਹ ਦੇ ਦਾਂਗੇ।
ਕਿੰਨੀਆਂ ਵੀਡੀਓ ਬਣਾਈਆਂ। ਹਾਂਜੀ। ਜਿਹੜੇ ਪਸ਼ੂ ਦਾ ਆਪਾਂ ਨੂੰ ਲਿਖਤੀ ਰੂਪ ਚ ਰਿਕਾਰਡ ਮਿਲਦਾ, ਉਹਦਾ ਦੱਸਦੇ ਨਹੀਂ, ਹਰੇਕ ਦਾ ਆਪਾਂ ਦੱਸਦੇ ਨਹੀਂ।
ਸਹੀ ਗੱਲ ਆ ਬਾਈ।
ਆਪਾਂ ਨੂੰ ਪਤਾ ਨਹੀਂ।
ਹਾਂ, ਨਾ ਹੀ ਇੰਨਿਆਂ ਦਾ ਯਾਦ ਰੱਖਿਆ ਜਾਂਦਾ ਵੀ ਜਿਹੜੀ ਮੰਨ ਕੇ ਚਲੋ ਇਹ ਇਸ ਵੱਛੀਆਂ ਦਾ ਬਾਈ ਨੂੰ ਰਿਕਾਰਡ ਪਿੱਛੇ ਤੋਂ ਵੀ ਮਿਲਿਆ ਤੇ ਬਾਈ ਕਹਿੰਦਾ ਆਪਾਂ ਅੱਗੇ ਵੀ ਉਹੀ ਦੱਸਾਂਗੇ ਰਿਕਾਰਡ ਜਿਹੜਾ ਆਪਾਂ ਨੂੰ ਪਿੱਛੋਂ ਮਾਲਕਾਂ ਪ੍ਰਤੀ ਦਿੱਤਾ ਗਿਆ। ਤੇ ਆਪਾਂ ਨਾ ਕੋਈ ਬਾਈ ਕਹਿੰਦਾ ਵੀ ਆਪਾਂ ਕੋਲੋਂ ਬਣਾ ਕੇ ਗੱਲ ਵੇਚੀ ਆ ਅੱਜ ਤੋਂ ਪਹਿਲਾਂ, ਤੇ ਨਾ ਹੀ ਆਪਾਂ ਇਹ ਕੰਮ ਕਰਨਾ ਵੀ ਇਹ ਫਲਾਨੇ ਬਰੂਡ ਦੀ ਆ ਜਾਂ ਧੌਂਕੇ ਦੀ ਆ। ਜਿਹੜਾ ਬਾਈ ਕਹਿੰਦਾ ਰਿਕਾਰਡ ਆਪਾਂ ਨੂੰ ਪਿੱਛੋਂ ਮਿਲੂਗਾ, ਆਪਾਂ ਉਹੀ ਦੱਸਾਂਗੇ। ਦੇਖੋ ਜੀ, ਵੱਛੀ ਦੀ ਫੇਸ ਕੁਆਲਿਟੀ ਦੁਬਾਰਾ ਕਰੋ ਚੈੱਕ। ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਬਹੁਤ ਪਿਆਰੇ ਕਲਰ ਦੀ ਵੱਛੀ ਆ। ਤੇ ਬਾਈ, ਜਿਹੜੀ ਇਹਨਾਂ ਦੇ ਰੇਟ ਦੀ ਡਿਮਾਂਡ ਆ, ਉਹ ਦੱਸੋ ਜੀ।
ਇਹਨਾਂ ਦਾ ਰੇਟ 55,000 ਆ।
ਠੀਕ ਆ, ਜੋੜੀ ਦਾ।
ਤੇ ਹਾਂ, 200 ਕਿਲੋਮੀਟਰ ਤੱਕ ਕਿਰਾਇਆ ਫ੍ਰੀ ਆ ਬਾਈ।
ਮੁੱਲ ਦੋਨਾਂ ਦਾ 55,000 ਰੁਪਈਆ, 200 ਕਿਲੋਮੀਟਰ ਤੱਕ ਕਿਰਾਇਆ ਫ੍ਰੀ।
ਹਾਂਜੀ, ਹਾਂਜੀ।
ਬਹੁਤ ਹੀ ਵਾਜਬ ਰੇਟ ਆ ਬਾਈ ਨੇ ਰੱਖਿਆ।
ਬਾਕੀ ਬੇਅੰਤ ਵੀਰੇ, ਪਤਾ ਕੀ ਚੱਕਰ ਆ?
ਹਾਂਜੀ।
ਜਦੋਂ ਅੱਧੇ ਲੋਕੀ ਕਰਦੇ ਆ, ਫਲਾਨੇ ਸੀਮਨ ਦੀ ਆ, ਧੌਂਕੇ ਦੀ ਆ। ਹਾਂਜੀ। ਤੇਰੇ ਸਾਹਮਣੇ ਆਪਣਾ ਹਨਾ, ਬਿਨਾਂ ਸੀਮਨਾਂ ਦੱਸਿਆਂ ਤੋਂ ਮਾਲ
ਸਹੀ ਗੱਲ ਆ, ਮਾਲ ਵਿਕਦਾ ਬਾਈ ਆਪਾਂ। ਸਹੀ ਗੱਲ ਆ, ਇਹ ਤਾਂ ਬਾਈ ਦੀ 100 ਆਨੇ ਵਾਲੀ ਸਹੀ ਗੱਲ ਆ, ਲੱਖ ਰੁਪਈਏ ਦੀ ਗੱਲ ਆ। ਬਾਈ ਕਹਿੰਦਾ ਵੀ ਆਪਣਾ ਜਦੋਂ ਬਿਨਾਂ ਐਵੇਂ ਝੂਠ ਤੂਫਾਨ ਮਾਰੇ ਤੋਂ ਮਾਲ ਵਿਕੀ ਜਾਂਦਾ, ਵੀ ਆਪਾਂ ਕਾਹਤੋਂ ਝੂਠ ਮਾਰ ਗਏ। ਜਿਹੜੀ ਚੀਜ਼ ਦਾ ਰਿਕਾਰਡ ਆਪਾਂ ਨੂੰ ਪਿੱਛੇ ਤੋਂ ਮਿਲੂਗਾ, ਉਸੇ ਦਾ ਹੀ ਰਿਕਾਰਡ ਆਪਾਂ ਦੱਸਾਂਗੇ।
ਆਹ ਵੱਛੀਆਂ ਵੀਰੇ ਹਨਾ, ਕੋਈ ਚੰਗੇ ਸੀਮਨ ਭਰਾਵੇ।
ਸਹੀ ਗੱਲ ਆ।
ਸਿਰੇ ਸੱਟ ਦੀ।
ਬਹੁਤ ਸੋਹਣੀ ਵਹਿੜ ਤਿਆਰ ਹੋਊਗੀ ਬਾਈ, ਬਹੁਤ ਚੰਗੀ ਵਹਿੜ ਤਿਆਰ ਹੋਊਗੀ। ਮਾਲਕ ਇਹਨਾਂ ਨੂੰ ਉਮਰ ਲਾਵੇ ਤੇ ਬਹੁਤ ਜਾਣੀ ਕਿ ਚੰਗੀਆਂ ਵਹਿੜਾਂ ਦੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਨਗੀਨੇ ਦਿਖਾਏ ਆ ਫਾਰਮ ਵਾਲੇ ਬਾਈ ਕੋਲ, ਬਾਈ ਲਵਪ੍ਰੀਤ ਕੋਲੇ। ਤੇ ਜਿਹੜੇ ਵੀ ਵੀਰ ਦੇ ਵਹਿੜਾਂ ਪਸੰਦ ਹੋਣ ਤੇ ਬਾਈ ਦਾ ਨੰਬਰ ਦਿੱਤਾ ਗਿਆ, ਵੀਡੀਓ ਦੇ ਵਿੱਚ ਚੱਲੀ ਜਾਂਦਾ, ਬਾਈ ਦੇ ਨਾਲ ਕਰ ਲਿਓ ਸੰਪਰਕ। ਬਾਕੀ ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ।